ਜੰਡਿਆਲਾ ਗੁਰੂ ਨਜ਼ਦੀਕ ਪੈਂਦੇ ਪਿੰਡ ਧੀਰਕੋਟ ਵਿਖੇ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਵਿਅਕਤੀ ਦਾ ਨਾਮ ਸੁਖਦੇਵ ਸਿੰਘ ਉਰਫ ਲਾਡੀ ਹੈ, ਜੋ ਸਵੇਰੇ ਤੜਕਸਾਰ ਹੀ ਉੱਠ ਕੇ ਸੈਰ ਕਰਨ ਲਈ ਗਿਆ ਤਾਂ ਕਿਸੇ ਅਣਪਛਾਤੇ ਨੇ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਉਧਰ ਮੌਕੇ ਤੇ ਪਹੁੰਚੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੁਖਦੇਵ ਸਿੰਘ ਸਵੇਰੇ 3 ਵਜੇ 30 ਮਿੰਟ ਤੇ ਘਰੋਂ ਆਪਣੀ ਫਸਲ ਨੂੰ ਪਾਣੀ ਲਾਉਣ ਆਪਣੀ ਮੋਟਰ ਤੇ ਗਿਆ, ਜਿਸ ਨੂੰ ਤੇਜ਼ਧਾਰ ਹਥਿਆਰਾਂ ਨਾਲ ਕਿਸੇ ਅਣਪਛਾਤੇ ਨੇ ਕਤਲ ਕਰ ਦਿੱਤਾ। ਤੇ ਉਧਰ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇਹ ਸੁਖਦੇਵ ਸਿੰਘ ਦੀ ਉਮਰ 47 ਸਾਲ ਦੇ ਕਰੀਬ ਸੀ। ਇਹ ਸਵੇਰੇ 3:30 ਮਿੰਟ ਦੇ ਕਰੀਬ ਆਪਣੀ ਬੰਬੀ ਤੇ ਗਿਆ ਸੀ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਪੜਤਾਲ ਕਰ ਰਹੀ ਹੈ। ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ।
ਬਚਿੱਤਰ ਸਿੰਘ ਜੀ, ਕੀ ਗੱਲ ਹੋ ਗਈ ਤੁਹਾਡੇ ਭਰਾ ਦਾ ਇਦਾਂ ਕਤਲ ਹੋ ਗਿਆ, ਕੀ ਕਾਰਨ ਹੈ?
ਭਰਾ ਦਾ ਹੀ ਇਹ ਤਾਂ ਪਤਾ ਨਹੀਂ ਲੱਗਾ ਕੀ ਕਾਹਤੋਂ ਬਣਿਆ ਜੇ, ਕੀ ਚੱਕਰ ਬਣਿਆ। ਤੇ ਮਾਲਕ ਮੋਟਰ 'ਚ ਪਾਣੀ ਮਕਈਆਂ ਨੂੰ ਲੱਗਣ ਡਏ ਪਾਣੀ, ਲਾਈਟ ਆਉਂਦੀ ਸਵੇਰੇ ਸੋਤੇ, ਮੋਟਰ ਚਲਾਉਣ ਗਿਆ ਸਵੇਰੇ ਤੇ ਉਹ ਆ ਜਾਂਦਾ ਸੀਗਾ ਵਾਪਸ ਘਰੇ। ਤੇ ਉਹ ਭਾਬੀ ਕਹਿੰਦੇ ਵੀ ਆਇਆ ਨਹੀਂ, ਸਵੇਰ ਦਾ ਸਵਖਤੇ ਦਾ ਗਿਆ ਵਾ ਕਿ ਆਇਆ ਨਹੀਂ ਤੇ ਉਹਦਾ ਫੋਨ ਨਹੀਂ ਲੱਗਣ ਡਿਆ।
ਕਿੰਨੇ ਕੁ ਵਜੇ ਦਾ ਵਾਕਿਆ ਜਿਹੜਾ ਸਵੇਰੇ ਗਿਆ ਘਰੋਂ?
ਸਵੇਰੇ ਕੋਈ 3, 3:30 ਵਜੇ ਘਰੋਂ ਗਏ।
ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਵੀ ਇਦਾਂ ਕਰਕੇ ਕਾਰਨ ਹੋ ਗਿਆ?
ਮੈਂ ਕੋਈ 6 ਕੁ ਵਜੇ, 5:30, 6 ਵਜੇ ਗਿਆ ਮੈਂ ਮੋਟਰ ਦੇ ਮਗਰ ਗਿਆ ਉੱਥੇ।
ਆਪ ਦੱਸਿਆ ਕਿ ਤੁਸੀਂ ਆਪੇ ਗਏ ਜੀ, ਕਿਸੇ ਨੇ ਦੱਸਿਆ?
ਨਹੀਂ, ਮੈਨੂੰ ਭਾਬੀ ਕਹਿੰਦੇ ਨਾ ਵੀ ਉਹਦਾ ਫੋਨ ਲੱਗਣ ਨਹੀਂ ਡਿਆ, ਵੀ ਅੱਗੇ ਵੀ ਆ ਜਾਂਦਾ ਸੀ ਤੇ ਫੋਨ ਨਹੀਂ ਲੱਗਣ ਡਿਆ। ਤੇ ਉਹ ਜਦੋਂ ਫੋਨ ਮੈਂ ਗਿਆ ਉੱਥੇ ਜਾ ਕੇ ਮੋਟਰ 'ਤੇ ਵੇਖਿਆ ਤੇ ਉਹ ਇਹਨਾਂ ਦੀ ਡੈੱਡ ਬੋਡੀ ਪਈ।
ਭਾਜੀ, ਕੋਈ ਪੁਰਾਣੀ ਦੁਸ਼ਮਣੀ ਆਪਣੇ ਨਾਲ, ਰੰਜਿਸ਼ਬਾਜੀ ਕੋਈ ਜਾਂ ਵੈਸੇ?
ਨਹੀਂ, ਰੰਜਿਸ਼ਬਾਜੀ ਤੇ ਕਿਸੇ ਨਾਲ ਨਹੀਂ, ਕੋਈ ਨਹੀਂ ਹੈਗਾ।
ਤੇ ਕੀ ਕਾਰਨ ਫਿਰ, ਕਤਲ ਦਾ ਕਾਰਨ ਕੀ ਬਣਿਆ?
ਪਤਾ ਨਹੀਂ ਜੀ, ਹੁਣ ਇਹ ਤੇ ਕੀ ਉਹ ਮਾਲਕ ਜਾਣਦਾ ਜਾਂ ਜਿਹਦੇ ਨਾਲ ਹੋਈ ਉਹ ਜਾਣਦਾ ਜਾਂ ਜਿਹਨਾਂ ਕੀਤੀ ਉਹ ਉਹਨਾਂ ਨੂੰ ਪਤਾ ਹੋਊਗਾ ਵੀ ਕੀ ਕਰ ਗਏ।
ਪੁਲਿਸ ਨੂੰ ਇਤਲਾਹ ਕੀਤੀ?
ਪੁਲਿਸ ਨੂੰ ਇਤਲਾਹ ਕੀਤੀ।
ਆਈ ਸੁਬਾਹ ਪੁਲਿਸ?
ਹਾਂਜੀ, ਪੁਲਿਸ ਆਈ, ਉਹਨਾਂ ਨੇ ਉਸੇ ਟਾਈਮ ਹੀ ਥੋੜ੍ਹੀ ਦੇਰ ਬਾਅਦ ਆ ਗਏ ਪੁਲਿਸ ਵਾਲੇ ਤੇ ਉਹਨਾਂ ਨੇ ਡੈੱਡ ਬੋਡੀ ਪੋਸਟਮਾਰਟਮ ਵਾਸਤੇ ਲੈ ਗਏ।
ਤੇ ਡੈੱਡ ਬੋਡੀ ਜਿਹੜੀ ਪੋਸਟਮਾਰਟਮ?
ਹਾਂਜੀ, ਖੇਤੀਬਾੜੀ ਦਾ ਕੰਮ ਕਰਦੇ ਜੀ।
ਭਾਜੀ, ਕੀ ਕੰਮ ਕਰਦੇ ਸੀ ਜਿਹਨਾਂ ਦੀ ਡੈਥ ਹੋਈ? ਅੱਛਾ ਜੀ।
ਹਾਂਜੀ।
ਕਿੰਨੇ ਬੱਚੇ ਕਿੰਨੇ ਉਹਨਾਂ ਦੇ?
ਇੱਕੋ ਬੇਟਾ ਹੀ ਹੈ ਜੀ, ਬੇਟੀ ਤੇ ਉਹ ਪਿੱਛੇ ਡੈਥ ਹੋ ਗਈ 2-3 ਸਾਲ ਪਹਿਲਾਂ।
ਅੱਛਾ ਜੀ।
ਹਾਂਜੀ।
ਕਿੰਨੀ ਉਮਰ ਕਿੰਨੀ ਉਹਨਾਂ ਦੀ?
ਉਹਨਾਂ ਦੀ ਹੈਗੀ 45, 46, 48 ਦੇ ਲਾਗੇ ਬੰਨੇ।
ਕੀ ਨਾਮ ਕੀ ਸੀ ਉਹਨਾਂ ਦਾ?
ਸੁਖਦੇਵ ਸਿੰਘ।
ਸੁਖਦੇਵ ਸਿੰਘ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਮਨਦੀਪ ਸਿੰਘ ਜੀ, ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਉਹੀ ਇੱਥੇ ਧੀਰਕੋਟ ਹੀ ਹੈ ਜੀ।
ਤੇ ਕੀ ਕਾਰਨ ਹੋਈ ਜਿਹੜਾ ਕਤਲ ਹੋਇਆ, ਕਿਸ ਕਾਰਨ ਹੋਇਆ?
ਕਾਰਨਾਂ ਦਾ ਨਹੀਂ ਕੋਈ ਪਤਾ ਲੱਗਾ ਜੀ। ਸਵੇਰੇ ਉਹ ਘਰੋਂ ਉੱਠਿਆ ਵਾ ਤੇ ਮੋਟਰ ਤੇ ਗਿਆ ਸੀ ਆਪਣੀ ਤੇ।
ਜੀ।
ਫਿਰ 3:30 ਵਜੇ ਕੋਈ ਘਰੋਂ ਨਿਕਲਿਆ ਵਾ, ਜਦੋਂ 6 ਵਜੇ ਤੱਕ ਘਰ ਵਾਪਸ ਨਹੀਂ ਆਇਆ ਤੇ ਘਰਦਿਆਂ ਨੇ ਫਿਰ ਉਹਦੀ ਜਦੋਂ ਭਾਲ ਸ਼ੁਰੂ ਕੀਤੀ ਵੀ ਕੀ ਗੱਲ ਵਾਪਸ ਨਹੀਂ ਆਇਆ, ਚਲੋ ਮੋਟਰ ਤੇ ਵੇਖ ਕੇ ਆਉਂਦੇ ਜਾਂ ਇੱਧਰ ਉੱਧਰ ਵੇਖਿਆ, ਉੱਥੇ ਫਿਰ ਇਹਦੀ ਡੈੱਡ ਬੋਡੀ ਜਿਹੜੀ ਹੈ ਮੋਟਰ ਤੋਂ ਇਹਨਾਂ ਨੂੰ ਬਰਾਮਦ ਹੋਈ।
ਹੂੰ ਹੂੰ। ਮੋਟਰ ਤੋਂ?
ਹਾਂਜੀ।
ਕੀ ਕੋਈ ਤੇਜ਼ ਹਥਿਆਰਾਂ ਨਾਲ ਕੀਤਾ ਗਿਆ ਜਾਂ ਕੀ ਕਾਰਨ ਹੈ?
ਉਹਦੇ ਬਾਰੇ ਕੁਝ ਪੁਖਤਾ ਨਹੀਂ ਕਹਿ ਸਕਦੇ ਕਿਉਂਕਿ ਉਹ ਚਿਹਰਾ ਕਾਫੀ ਖਰਾਬ ਹੋ ਗਿਆ ਵਾ। ਉੱਥੇ ਨੇੜੇ ਇੱਕ ਸਾਡੇ ਹੱਡੋ ਰੋੜਾ ਵੀ ਹੈਗਾ ਵਾ ਤੇ ਇਹ ਵੀ ਸਾਨੂੰ ਲੱਗਦਾ ਵੀ ਸ਼ਾਇਦ ਕੁੱਤਿਆਂ ਕੱਤਿਆਂ ਨੇ ਵੀ ਕੁਛ ਖਰਾਬ ਕੀਤਾ ਚਿਹਰਾ ਉਹਦਾ।
ਹੂੰ ਹੂੰ
ਤੇ ਹਥਿ ਜਿਹੜਾ ਉਹਦਾ ਕਤਲ ਆ, ਉਹ ਤੇਜ਼ ਧਾਰ ਹਥਿਆਰਾਂ ਨਾਲ ਜਾਂ ਕੋਈ ਗੰਨ ਦੇ ਨਾਲ ਹੋਇਆ, ਉਹ ਕੋਈ ਪੱਕਾ ਨਹੀਂ ਸਾਨੂੰ ਅਜੇ ਆਪ ਨੂੰ ਵੀ ਸਾਨੂੰ ਸਪਸ਼ਟ ਨਹੀਂ ਗਾ, ਕਨਫਰਮ ਨਹੀਂ ਗਾ।
ਹੂੰ ਤੇ ਕਨਫਰਮ ਨਹੀਂ ਕੋਈ? ਹੂੰ।
ਹਾਂਜੀ।
ਕੀ ਮਤਲਬ ਮੈਸੇਜ ਦੇਣਾ ਚਾਹੋਗੇ ਤੁਸੀਂ? ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਹੈ ਜੇਕਰ?
ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਅਸੀਂ ਦਰਜ ਕਰਵਾਤੀ ਸੀਗੀ, ਉਹ ਮੌਕੇ 'ਤੇ ਆ ਕੇ ਤਫਤੀਸ਼ ਕੀਤੀ ਉਹਨਾਂ ਨੇ, ਅਗਲੀ ਕਾਰਵਾਈ ਉਹਨਾਂ ਨੇ ਸ਼ੁਰੂ ਕੀਤੀ ਆ। ਕਹਿੰਦੇ ਜਲਦੀ ਕੋਈ ਨਿਰਣਾ ਜਿਹੜਾ ਵੀ ਲਿਆਵਾਂਗੇ ਸਾਹਮਣੇ ਵੀ ਇਹਦਾ ਕੀ ਕਾਰਨ ਰਿਹਾ ਵਾ।
ਭਾਈ, ਲਾਸ਼ ਦੀ ਹਾਲਤ ਤਾਂ ਦੇਖੀ ਨਹੀਂ ਜਾਂਦੀ ਕਿ ਮਤਲਬ ਕਿ ਉਹਦੀ ਜਿੰਨੀ ਜਿਹੜੀ ਖੋਪੜੀ ਹੈ ਨਾ ਸਾਰੀ ਮਤਲਬ ਕਿ ਉਹ ਕੁੱਤਿਆਂ ਨੇ ਖਾਧੀ ਸੀ। ਅੱਖਾਂ ਤੱਕ ਨਹੀਂ ਹੈਗੀਆਂ, ਹੱਡੀਆਂ ਕੱਲੀਆਂ ਰਹਿ ਗਈਆਂ, ਕੱਲਾ ਕੰਗਾਲ ਆਹ ਧੌਣ ਤੱਕ ਉਹਦੀ ਸਾਰੀ ਖੋਪੜੀ ਐ ਸਾਰੀ ਇੱਥੇ ਤੱਕ ਖਾਧੀ ਪਈ ਸੀ।
ਅੱਛਾ।
ਹਾਂਜੀ, ਮਤਲਬ ਕਿ ਪਛਾਣ ਨਹੀਂ ਪਤਾ ਮਤਲਬ ਕਿ ਦੂਸਰਾ ਸਕਦਾ ਕਿ ਮਤਲਬ ਕਿ ਉਹੀ ਆ।
ਮਤਲਬ ਕੱਪੜਿਆਂ ਤੋਂ ਪਛਾਣ ਹੁੰਦੀ ਹੈ?
ਤੇ ਹਾਂ, ਕੱਪੜਿਆਂ ਤੋਂ ਪਛਾਣ ਹੋਈ ਆ, ਬਾਕੀ ਚਲੋ ਉੱਦਾਂ ਪਤਾ ਲੱਗ ਹੀ ਜਾਂਦਾ ਮਤਲਬ ਕਿ ਸਾਡਾ ਬੰਦਾ ਵਾ। ਬਾਕੀ ਉਹਦੇ ਬਾਹਾਂ 'ਤੇ ਵੀ ਇੱਥੇ ਟੱਕ ਲੱਗੇ ਆ।
ਅੱਛਾ ਜੀ।
ਹਾਂਜੀ, ਤੇਜ਼ਧਾਰ ਹਥਿਆਰਾਂ 'ਤੇ। ਤੇ ਖੋਪੜੀ ਜਿਹੜੀ ਆ ਉਹ ਤਾਂ ਮਤਲਬ ਕਿ ਕੱਲੀਆਂ ਹੱਡੀਆਂ ਹੀ ਰਹਿ ਗਈਆਂ, ਕੰਗਾਲ ਹੀ ਰਹਿ ਗਿਆ, ਹੋਰ ਕੱਖ ਨਹੀਂ ਹੈਗਾ ਵਿੱਚ।
ਕੋਈ ਗੋਲੀ ਗਾਲੀ ਦਾ ਨਿਸ਼ਾਨ ਵੀ ਹੈਗਾ?
ਨਹੀਂ, ਉਹ ਜਦੋਂ ਉਹਦੇ ਵਿੱਚ ਕੁਛ ਭਾਜੀ ਰਹਿ ਹੀ ਨਹੀਂ ਗਿਆ, ਕੁੱਤਿਆਂ ਨੇ ਮਤਲਬ ਕਿ ਖੋਪੜੀ ਖਾਧੀ ਇਹਦੀ ਸਾਰੀ, ਕਿਉਂਕਿ ਇੱਥੇ ਲਾਗੇ ਹੀ ਆਪਣੇ ਆ ਕਿੱਲਾ ਹਟਵਾਂ ਸਾਡਾ ਰੋੜਾ ਵਾ।
ਅੱਛਾ ਜੀ। ਅੱਛਾ।
ਤੇ ਤੁਹਾਨੂੰ ਪਤਾ ਵਾ ਕਿ ਜਦੋਂ ਕੁੱਤਿਆਂ ਨੂੰ ਸਮੈਲ ਆਉਂਦੀ ਖੂਨ ਦੀ, ਉਹ ਆਪ ਭੱਜੇ ਆਉਂਦੇ ਆ ਕਿ ਨਹੀਂ?
ਹੂੰ ਹੂੰ।
ਤੇ ਉਹਨਾਂ ਨੇ ਫਿਰ ਮਤਲਬ ਕਿ ਜਿਹੜੀ ਇਹਦੀ ਸਾਰੀ ਮਤਲਬ ਖੋਪੜੀ ਖਾ ਲਈ ਤੇ ਮਤਲਬ ਕਿ ਉਹ ਬਹੁਤ ਬੁਰੀ ਤਰ੍ਹਾਂ ਮਤਲਬ ਕਿ ਹਾਲਾਤ ਵਿੱਚ ਸੀ ਜਦੋਂ ਇੱਥੋਂ ਖੜਿਆ ਉਹਨੂੰ।
ਇੱਥੇ ਤੁਸੀਂ ਆਏ ਜਦੋਂ ਮੌਕੇ ਤੇ, ਇੱਥੇ ਦੇਖੀ ਆ ਕੇ ਲਾਸ਼ ਕੇ?
ਨਹੀਂ, ਮੈਂ ਨਾ ਜਸਟ ਘਰੇ ਗਿਆ ਹਾਂ, ਘਰੇ ਪਤਾ ਲੱਗਾ।
ਅੱਛਾ ਜੀ।
ਇੱਥੋਂ ਮਤਲਬ ਕਿ ਤਾਇਆ ਜੀ ਤੇ ਆਪਣਾ ਉਹਨਾਂ ਦਾ ਬ੍ਰਦਰ ਬਜਿੰਦਰ ਸਿੰਘ ਇੱਥੋਂ ਲੈ ਗਏ ਸੀ ਘਰੇ, ਤੇ ਘਰੇ ਜਾ ਕੇ ਅਸੀਂ ਜਦੋਂ ਦੇਖਿਆ ਤੇ ਲਾਸ਼ ਦੇਖਣ ਯੋਗ ਨਹੀਂ ਹੈਗੀ।
ਹਾਂਜੀ। ਠੀਕ ਹੈ।
ਮ੍ਰਿਤਕ ਦਾ ਨਾਂ ਕੀ ਇਹਨਾਂ ਦਾ?
ਇਹ ਆਪਣਾ ਸੁਖਦੇਵ ਸਿੰਘ ਲਾਡੀ,
ਲਾਡੀ। ਕਿੰਨੇ ਭਰਾ ਆ?
ਇਹ ਦੋ ਬ੍ਰਦਰ ਹੈ ਜੀ।
ਪੁਲਿਸ ਪ੍ਰਸ਼ਾਸਨ ਨੇ?
ਹਾਂਜੀ, ਆਏ ਸਵੇਰੇ ਮੁਲਾਜ਼ਮ ਆਏ, ਉਹਨਾਂ ਨੇ ਆਪਣਾ ਮਤਲਬ ਕਿ ਚਲੋ ਇੱਥੇ ਵੀ ਆਣ ਕੇ ਉਹਨਾਂ ਨੇ ਜੋ ਵੀ ਇੱਥੋਂ ਉਹਨਾਂ ਨੇ ਕੋਈ ਪ੍ਰੂਫ ਲੈਣੇ ਜਾਂ ਕੁਝ ਨਿੱਕੀਆਂ ਮੋਟੀਆਂ ਚੀਜ਼ਾਂ ਉਹਨਾਂ ਵੀ ਚਲੋ ਇੱਥੋਂ ਲਈਆਂ ਆਣ ਕੇ, ਤੇ ਚਲੋ ਘਰੇ ਵੀ ਗਏ ਆ। ਘਰੇ ਵੀ ਉਹਨਾਂ ਸਾਰਾ ਮਤਲਬ ਕਿ ਆਪਣਾ ਭਾਬੀ ਜੀ ਦੀ ਵੀ ਉਹਨਾਂ ਨੇ ਮਤਲਬ ਕਿ ਜੋ ਵੀ ਆ ਮਤਲਬ ਕਿ ਉਹਨਾਂ ਨਾਲ ਹੋਇਆ ਜਾਂ ਫੋਨ 'ਤੇ ਸੱਦਿਆ ਕੁਝ ਵੀ ਆ, ਉਹਨਾਂ ਸਾਰਾ ਕੁਝ ਲਿਖਿਆ।
ਸਾਰੀ ਪੁੱਛਗਿੱਛ ਕੀਤੀ।
ਹਾਂਜੀ, ਪੁੱਛ ਗਿੱਛ ਕੀਤੀ, ਇਨਵੈਸਟੀਗੇਸ਼ਨ ਹੋ ਰਹੀ ਆ। ਤੇ ਚਲੋ ਬਾਕੀ ਸਾਨੂੰ ਆਸ ਆ ਪੁਲਿਸ ਪ੍ਰਸ਼ਾਸਨ ਦੇ ਕਿ ਜਲਦੀ ਹੀ ਮਤਲਬ ਕਿ ਇਸ ਚੀਜ਼ ਦਾ ਪਤਾ ਲੱਗੇ।
ਇਹ ਧੀਰੇਕੋਟ ਜਿਹੜਾ ਮਰਡਰ ਹੋਇਆ, ਸੁਖਦੇਵ ਸਿੰਘ ਦੀ ਸਲਾਡੀ, ਸਨ of ਮੂਰਤਾ ਸਿੰਘ, ਵਾਸੀ ਧੀਰੇਕੋਟ ਦਾ ਹੈ, 47 ਕੁ ਸਾਲ ਇਹਦੀ ਏਜ ਹੈ। ਇਹ ਸਵੇਰੇ 3:30 ਵਜੇ ਉੱਠ ਕੇ ਘਰੋਂ ਆਪਣੀ ਮੋਟਰ ਤੇ ਗਿਆ ਹੈ। ਇਹਦਾ ਇਹ ਕੋਈ ਨਿੱਜੀ
ਕੋਈ ਦੁਸ਼ਮਣੀ ਜਾਂ?
ਹਾਂ, ਨਿੱਜੀ ਹੈ ਕੋਈ। ਬਸ ਜਲਦੀ ਤੁਹਾਨੂੰ ਸਾਰਾ ਕਲੀਅਰ ਕਰ ਦਾਂਗੇ।
ਠੀਕ ਹੈ।
ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਹਿਲਾਂ ਠੀਕ ਨਹੀਂ ਹੈ।
ਇਹ ਕੋਈ ਹਥਿਆਰ ਵੀ ਬਰਾਮਦ ਹੋਇਆ ਇੱਥੋਂ?
ਨਹੀਂ ਨਹੀਂ ਨਹੀਂ, ਕੋਈ ਨਹੀਂ ਆਇਆ, ਓਨਲੀ ਤੇਜ਼ਧਾਰ ਹਥਿਆਰਾਂ ਨਾਲ ਹੀ ਇਹ ਮਰਡਰ ਹੋਇਆ ਹੈ।
ਤੇ ਜਿਹੜੀ ਡੈੱਡ ਬੋਡੀ ਕਿੱਥੋਂ ਬਰਾਮਦ ਹੋਈ ਜੀ? ਮੋਟਰ ਤੋਂ?
ਇਹ ਉਹਨਾਂ ਦੀ ਮੋਟਰ ਤੋਂ।
ਮੋਟਰ ਤੋਂ ਬਰਾਮਦ ਹੋਈ।
ਹਾਂਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਜੀ, ਕੋਈ ਦੱਸਿਆ ਉਹਨਾਂ ਨੇ?
ਉਹ 3:30 ਵਜੇ ਗਿਆ, ਉਸ ਤੋਂ ਬਾਅਦ ਹੀ ਆ ਮੁੜ ਕੇ ਫਿਰ ਸਵੇਰੇ ਉਹਨਾਂ ਦਾ ਉਹਦਾ ਬ੍ਰਦਰ ਜਿਹੜਾ ਦੂਸਰਾ ਬਚਿੱਤਰ ਸਿੰਘ ਸੀ, ਉਹ ਜਦੋਂ ਗਿਆ ਮੋਟਰ ਤੇ ਤਾਂ ਹੀ ਪਤਾ ਚੱਲਿਆ।
ਤੇ ਹੁਣ ਕੀ ਕਾਰਵਾਈ ਕੀਤੀ ਗਈ ਕੀਤੀ?
ਹੁਣ ਬਸ ਮੁਕੱਦਮਾ ਰਜਿਸਟਰਡ ਕਰਕੇ ਤਫਤੀਸ਼ ਚੱਲ ਰਹੀ ਹੈ। ਜਲਦੀ ਸਾਰੇ ਦੋਸ਼ੀ ਜਿਹੜੇ ਉਹ ਫੜੇ ਜਾਣਗੇ।
ਤੇ ਫਿਲਹਾਲ ਅਣਪਛਾਤਿਆਂ ਦੇ ਖਿਲਾਫ ਹੋਇਆ ਪਰਚਾ?
ਨਹੀਂ, ਉਹ ਤਫਤੀਸ਼ ਦਾ ਪਾਰਟ ਹੈ ਸਾਰਾ, ਤੁਹਾਨੂੰ ਦੱਸ ਦਿੱਤਾ ਜਾਏਗਾ ਸਰ।
ਠੀਕ ਠੀਕ।
Okay sir.